Sache Marg YouTube channel ਤੇ ਇੱਕ ਵਾਰੀ ਫੇਰ ਤੋਂ ਤੁਹਾਡਾ ਨਵੀਂ ਵੀਡੀਓ ਦੇ ਸਵਾਗਤ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਸ਼ਬਦ ਮੇਰੇ ਰਾਮ ਰੇ ਤੂੰ ਸੰਤਾ ਕਾ ਸੰਤ ਤੇਰੇ, ਉਹਦੇ ਬਾਰੇ ਜਾਣਕਾਰੀ ਦਿੱਤੀ ਸੀ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪ੍ਰਸਿੱਧ ਰਾਗੀ ਭਾਈ ਸਾਹਿਬ Bhai Lakhwinder Singh ਜੀ, ਹਜ਼ੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ, ਉਹਨਾਂ ਦਾ ਜੋ ਬਹੁਤ ਹੀ ਪ੍ਰਸਿੱਧ ਸ਼ਬਦ ਹੋਇਆ ਸੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਉਹ ਅੱਜ ਤੁਹਾਨੂੰ ਹਰਮੋਨੀਅਮ ਤੇ ਪਲੇ ਕਰਨਾ ਸਿਖਾਵਾਂਗੇ। ਸੋ ਧਿਆਨ ਨਾਲ ਤੁਸੀਂ ਵੇਖਣਾ ਕਿਹੜੀ ਉਂਗਲ ਕਿਹੜੇ ਬਟਨ ਤੇ ਆ, ਤੇ ਬੜੇ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਇੱਕ ਵੀਡੀਓ ਵੇਖਣ ਵਾਸਤੇ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੇ ਆਪਾਂ ਅਸਥਾਈ ਦੀ ਗੱਲ ਕਰਦੇ ਹਾਂ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਬਿਲਕੁਲ ਸਲੋ ਤਰੀਕੇ ਨਾਲ ਤੁਹਾਨੂੰ ਦੱਸਾਂਗੇ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਫੇਰ ਤੋਂ ਵੇਖਿਓ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਅੱਗੇ ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। ਥੋੜ੍ਹਾ ਸਲੋ ਕਰਕੇ ਗਾਉਣਾ, ਸ਼ਾਇਦ ਮੈਂ ਥੋੜ੍ਹਾ ਤੇਜ਼ ਕਰਨਾ, ਥੋੜ੍ਹਾ ਸਲੋ ਕਰਨੀ। ਜੋਤੀ ਜੋਤ ਰਲੀ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਇਹ ਸੀ ਅਸਥਾਈ ਇਸ ਸ਼ਬਦ ਦੀ। ਹੁਣ ਆਪਾਂ ਸੂਰਜ ਕਿਰਨ ਮਿਲੈ ਜੋ ਅੰਤਰਾ ਹੈ ਉਹ ਬੋਲਦੇ ਹਾਂ। ਇਹ ਤੋਂ ਡਬਲ ਉੱਚਾ ਬੋਲਣਾ ਪੈਣਾ ਥੋੜ੍ਹਾ। ਸੂਰਜ, ਥੋੜ੍ਹਾ ਗਲਤ ਹੋ ਗਿਆ, ਵੇਖਿਓ ਆਹ ਸੁਰਾਂ ਲੱਗੂਗੀਆਂ। ਸੂਰਜ ਕਿਰਨ ਮਿਲੈ, ਫੇਰ ਤੋਂ ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਜੋਤੀ ਜੋਤ ਰਲੀ। ਠੀਕ ਹੈ, ਇਸੇ ਤਰ੍ਹਾਂ ਬਾਕੀ ਦੇ ਸ਼ਬਦ ਵੀ ਇਸੇ ਇੱਧਰੋਂ ਅੰਤਰਾ ਜਿਹੜੇ ਬਾਕੀ ਸ਼ਬਦ ਦੀਆਂ ਪੰਕਤੀਆਂ ਰਹਿ ਗਈਆਂ, ਤੁਕਾਂ ਰਹਿ ਗਈਆਂ ਨੇ, ਠੀਕ, ਉਹ ਵੀ ਇਸੇ ਤਰ੍ਹਾਂ ਇਸੇ ਅੰਤਰਾ ਤੋਂ ਹੀ ਪਲੇ ਕਰਾਂਗੇ। ਸੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੌਖੇ ਤਰੀਕੇ ਨਾਲ ਥੋੜ੍ਹਾ ਦੱਸ ਦਿੱਤਾ ਆ, ਬੇਸਿਕ ਨੌਲੇਜ ਦੇ ਦਿੱਤੀ ਆ ਕਿ ਕਿੱਦਾਂ ਇਹ ਸ਼ਬਦ ਵੀ ਪਲੇ ਹੋਵੇਗਾ। ਬਾਕੀ ਜਿਹੜਾ ਵੀ ਤੁਸੀਂ ਸ਼ਬਦ ਇੱਥੇ ਜਾਣਾ ਚਾਹੋ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਵੀ ਆਹ ਵਾਲਾ ਸ਼ਬਦ ਦਾ ਸਾਨੂੰ ਵੀਡੀਓ ਬਣਾ ਕੇ ਭੇਜੋ। ਵੱਧ ਤੋਂ ਵੱਧ ਇਸ ਚੈਨਲ 'ਤੇ ਹੋਰ ਵੀ ਤੁਹਾਨੂੰ ਇੱਦਾਂ ਦੀਆਂ ਵੀਡੀਓ ਵੇਖਣ ਨੂੰ ਮਿਲਦੀ ਰਹਿਣਗੀਆਂ। ਜਿਹੜੇ ਇਸ ਚੈਨਲ ਨਾਲ ਜੁੜੇ ਨੇ ਉਹਨਾਂ ਦਾ ਫੇਰ ਤੋਂ ਆਪਾਂ ਧੰਨਵਾਦ ਕਰਦੇ ਹਾਂ। Sache Marg YouTube channel ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵੀਡੀਓ ਵਿੱਚ।